ਬਹੁਤ ਵਧੀਆ ਲੱਗ ਰਹੀਆਂ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਆ ਅਸੀਂ ਆਪਣੇ ਬੱਚੇ ਨੂੰ ਭੇਜ ਕੇ ਬਹੁਤ ਅੱਛਾ ਕੰਮ ਕੀਤਾ ਅੱਜ ਇੰਨਾ ਤਿਆਰ ਅੱਛਾ ਵਧੀਆ ਕੀਤਾ ਕਦੀ ਅਸੀਂ ਇੰਨਾ ਤਿਆਰ ਕਦੀ ਹੋਇਆ ਨਹੀਂ ਜਦੋਂ ਪਾਲਣ ਵਾਲਿਆਂ ਨੇ ਕਿਤੇ ਕਰੀ ਕਿਤੇ ਨਹੀਂ ਜਦੋਂ ਅੱਜ ਬੱਚੀ ਨੇ ਸਾਨੂੰ ਕੀਤਾ ਅੱਛਾ ਲੱਗਾ ਮੰਮਾ ਕੋ ਬਹੁਤ ਅੱਛਾ ਲੱਗਾ ਮੰਮਾ ਆ ਕੇ ਰੈਡੀ ਹੋਤੇ ਹੋਏ ਕਹਿੰਦੇ ਅੱਜ ਬਹੁਤ ਅੱਛਾ ਲੱਗ ਰਿਹਾ ਹੈ ਅੱਜ ਬਹੁਤ ਛੋਟਾ ਸੈਸ਼ਨ ਸੈਸ਼ਨ ਫੀਲ ਹੋ ਰਿਹਾ ਹੈ ਅੱਜ ਅਸੀਂ ਇੱਥੇ ਮਦਰ ਸਿਟੀ ਦੀ ਸੈਲੀਬ੍ਰੇਸ਼ਨ ਕੀਤੀ ਹੈ जिस दिन द क्लारा ओपन होए फ्रॉम लास्ट 8 इयर्स असी एथे क्लारा ਦੇ ਵਿੱਚ ਹਮੇਸ਼ਾ ਮਦਰਸ ਨੂੰ ਇਥੇ ਆਕੇ ਓਨਰ ਖਰੀਦਾ ਹੈਗਾ ਸੋ ਇਟਸ ਅ ਗ੍ਰੇਟ ਓਨਰ ਫॉर क्लारा ਕਿ ਬੱਚਿਆਂ ਨੇ ਉਹਨਾਂ ਨੂੰ ਇਥੇ ਲੈ ਕੇ ਆਏ ਨੇ ਆਪ ਉਹਨਾਂ ਨੇ ਬੱਚਿਆਂ ਨੂੰ ਇਥੇ ਆਕੇ ਰੈਡੀ ਕੀਤਾ ਹੈ ਔਰ ਮਦਰਸ ਬਹੁਤ ਪੁਸ਼ ਹੈਗੀ ਸੀ ਔਰ ਅਸੀਂ ਇਨ ਫਿਊਚਰ ਵੀ ਅਸੀਂ ਇਸ ਤਰ੍ਹਾਂ ਹੀ ਕਰਾਂਗੇ ਕਿ ਸੇਮ ਇਸੇ ਤਰ੍ਹਾਂ ਮਦਰਸ ਦੀ सेलिब्रेशन ਸ਼ੁਰੂ ਹੋਇਆ ਕਰੇ क्लारा ਦੇ ਵਿੱਚ ਲਾਸਟ 8 ਤੋਂ 9 ਇਅਰਸ ਤੋਂ ਕਲਾਰਾ ਲੁਧਿਆਣਾ ਆਫਿਸ ਜਿਹੜਾ ਹੈਗਾ ਉਹ ਸਰਵਿਸਿਜ਼ ਪ੍ਰੋਵਾਈਡ ਕਰ ਰਿਹਾ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਔਰ ਇਸ ਦੇ ਆਸ-ਪਾਸ ਜਿੰਨੇ ਵੀ ਸਰਾਊਂਡਡ ਵਿਲੇजेस ਨੇ ਉਹਨਾਂ ਦੇ ਬੱਚੇ ਜਿਹੜੇ ਹੈ ਸਾਡੇ ਕੋਲ ਪੜ੍ਹ ਰਹੇ ਨੇ ਇਸ ਕੰਪਨੀ ਦੇ ਜਿਹੜੇ ਚੇਅਰਮੈਨ ਨੇ ਡਾਇਰੈਕਟਰ ਨੇ ਮਿਸਟਰ ਜਸਪੀ ਕਾਲਰਾਜ ਜੀ ਉਹਨਾਂ ਦੀ ਰਹਿਨਮਾਈ ਦੇ ਵਿੱਚ ਪੂਰਾ ਸਾਰਾ ਸਟਾਫ ਜਿਹੜਾ ਹੈਗਾ ਉਹ ਬੱਚਿਆਂ ਦੇ ਨਾਲ ਪੂਰੀ ਆਨੈਸਟੀ ਦੇ ਨਾਲ ਉਹਨਾਂ ਨੂੰ ਕੋਰ ਸਿਖਾ ਰਿਹਾ ਹੈ ਉਹਨਾਂ ਨੂੰ ਪੂਰੀ ਤਰ੍ਹਾਂ ਕੁਆਲਿਟੀ ਨਾਲ ਚੀਜ਼ਾਂ ਜਿਹੜੀਆਂ ਹੈਗੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਸਾਰੇ ਹੀ ਕੋਰਸਸ ਸਾਹੇ ਉਹ ਮੇਕਅਪ ਦੇ ਨਾਲ ਰਿਲੇਟਡ ਨੇ ਹੇਅਰ ਦੇ ਨਾਲ ਰਿਲੇਟਡ ਨੇ ਨੇਲ ਦੇ ਨਾਲ ਰਿਲੇਟਡ ਨੇ ਸਾਰੇ ਹੀ ਕੋਰਸ ਕਰਵਾਏ ਜਾਂਦੇ ਨੇ ਅੱਜ ਅਸੀਂ ਮਦਰ ਡੇ ਸੈਲੀਬ੍ਰੇਟ ਕਰ ਰਹੇ ਹਾਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਅਸੀਂ 50 ਪਲੱਸ ਮਦਰਸ ਨੂੰ ਸਾਡੇ ਸਟੂਡੈਂਟਸ ਨੇ ਤਿਆਰ ਕੀਤਾ ਉਹਨਾਂ ਦਾ ਮੇਕਓਵਰ ਕੀਤਾ ਉਹਨਾਂ ਦਾ ਤਾਂ ਮੈਂ ਸਾਰਿਆਂ ਨੂੰ ਇਸ ਇਸ ਥਾਂ ਦੇ ਦਿੰਦੀ ਹਾਂ ਸਾਰੀਆਂ ਹੀ ਮਦਰਸ ਨੂੰ ਸਟੂਡੈਂਟਸ ਨੂੰ ਵਧਾਈ ਦਿੰਦੀ ਹਾਂ